ਤੁਹਾਡਾ ਨਾਮ, ਕਿੱਥੋਂ ਰਹਿਣ ਵਾਲੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਥਿੰਦ, District Secretary, Aam Aadmi Party, Improvement Trust Chairman, Sultanpur Lodhi. ਅੱਜ ਸਾਡੇ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਪੰਜਾਬ 'ਚ ਹੀ ਇਹ ਤਹਿਸੀਲਾਂ ਦੇ ਵਿੱਚ ਕੈਂਪ ਲਗਾਏ ਗਏ ਆ, ਤਾਂ ਜੋ ਪਿਛਲੇ ਸਮੇਂ ਤੋਂ ਆ ਰਹੀਆਂ ਕੁਝ ਸ਼ਿਕਾਇਤਾਂ ਵੀ ਜਾਂ ਲੰਬਿਤ ਮਾਮਲੇ, ਜਿੱਦਾਂ ਕਿ ਜਿਨ੍ਹਾਂ ਵਿੱਚ ਸਭ ਤੋਂ ਮੇਨ ਇੰਤਕਾਲ ਨੇ, ਵਿਰਾਸਤੀ ਇੰਤਕਾਲ ਨੇ, ਤੇ ਹੋਰ ਵੀ ਇਦਾਂ ਦੀਆਂ ਕਈ ਮੁਸ਼ਕਲਾਂ ਨੂੰ ਦੇਖਦੇ ਹੋਏ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅੱਜ ਸਾਰੇ ਪੰਜਾਬ 'ਚ ਕੈਂਪ ਲਗਾਏ ਜਾ ਰਹੇ ਆ। ਔਰ ਤੁਸੀਂ ਦੇਖ ਹੀ ਰਹੇ ਆ, ਅੱਜ ਸੁਲਤਾਨਪੁਰ ਲੋਧੀ 'ਚ ਵੀ ਸਵੇਰ ਤੋਂ ਹੀ ਤਹਿਸੀਲਦਾਰ ਸਾਹਿਬ ਆਪਣੇ ਕੁਝ ਸਟਾਫ ਨੂੰ ਲੈ ਕੇ ਨਾਲ ਬੈਠੇ ਨੇ ਔਰ ਮੈਂ ਕਹਿ ਰਿਹਾ ਵੀ ਮੌਕੇ ਤੇ ਉਹ ਸਾਰਿਆਂ ਦੀਆਂ ਸ਼ਿਕਾਇਤਾਂ ਸੁਣ ਵੀ ਰਹੇ ਨੇ ਔਰ ਹੋਣ ਵਾਲੇ ਕੰਮਾਂ ਨੂੰ ਮੌਕੇ ਤੇ ਉਹਨਾਂ ਨੇ ਸਾਈਨ ਕਰਕੇ ਦੇ ਰਹੇ ਨੇ, ਜੋ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਦਾ ਨਿਪਟਾਰਾ ਹੋਊਗਾ ਪਹਿਲ ਦੇ ਆਧਾਰ ਤੇ।
ਕਿੰਨਾ ਕੁ ਰਸ਼ ਵਾ ਲੋਕਾਂ ਦੇ ਵਿੱਚ?
ਤੁਸੀਂ ਦੇਖ ਹੀ ਰਹੇ ਆ, ਤਹਿਸੀਲ 'ਚ ਇਸ ਵੇਲੇ ਕੋਈ 25 ਤੋਂ 30 ਦੇ ਕਰੀਬ ਲੋਕ ਹੈ ਹੀ ਆ ਤਹਿਸੀਲ ਦੇ ਵਿੱਚ ਔਰ ਜਿੱਦਾਂ ਜਿੱਦਾਂ ਲੋਕੀ ਆ ਰਹੇ ਆ, ਆਪਣਾ ਕੰਮ ਕਰਾ ਰਹੇ ਆ ਤੇ ਚਲੇ ਜਾ ਰਹੇ ਆ। ਮੈਂ ਕਹਿੰਦਾ ਵਧੀਆ ਰਿਸਪੌਂਸ ਆ ਔਰ ਸਭ ਤੋਂ ਮੇਨ ਗੱਲ ਇਹ ਆ ਵੀ ਜੇ ਮੈਂ ਲੋਕਾਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਇਹ ਸਰਕਾਰ ਸਿਰਫ ਤੇ ਸਿਰਫ ਆਮ ਲੋਕਾਂ ਦੀ ਸਰਕਾਰ ਆ, ਤੁਹਾਡੀ ਸਰਕਾਰ ਆ। ਉਹਨੂੰ ਦੇਖਦੇ ਹੋਏ ਹੀ ਅੱਜ ਮੁਸ਼ਕਲਾਂ ਨੂੰ ਹੱਲ ਕਰਨ ਲਈ ਇਹ ਕੈਂਪ ਲਗਾਏ ਜਾ ਰਹੇ ਆ ਔਰ ਆਉਣ ਵਾਲੇ ਸਮੇਂ 'ਚ ਹੋਰ ਇਦਾਂ ਦੇ ਕੈਂਪ ਲਗਾਏ ਜਾਣਗੇ।
ਇਹ ਪਹਿਲਾਂ ਵੀ ਇੱਕ ਦੋ ਦਿਨ ਛੁੱਟੀ ਵਾਲੇ ਦਿਨ ਵੀ ਇਹ ਕੈਂਪ ਲੱਗੇ ਸੀਗੇ। ਹਾਂਜੀ। ਕਿਸ ਤਰ੍ਹਾਂ ਦਾ ਰਿਸਪੌਂਸ ਆਇਆ ਲੋਕਾਂ ਦਾ?
ਬਹੁਤ ਵਧੀਆ ਆਇਆ ਸੀ ਜੀ ਰਿਸਪੌਂਸ। ਵੱਖ-ਵੱਖ ਖੇਤਰਾਂ ਦੇ ਵਿੱਚ ਇਦਾਂ ਹੀ ਸਰਕਾਰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਹੀ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੀ ਹੋਈ, ਕਿਉਂਕਿ ਸਾਡੇ ਵਲੰਟੀਅਰਾਂ ਨੇ ਪਹਿਲਾਂ ਮੈਪਿੰਗ ਕੀਤੀ, ਸਾਰੇ ਪਿੰਡਾਂ 'ਚੋਂ ਮੁਸ਼ਕਲਾਂ ਸੁਣੀਆਂ, ਉਹਦੇ ਆਧਾਰ ਤੇ ਇਹ ਕੈਂਪ ਲਗਾਇਆ ਜਾ ਰਿਹਾ।
ਸਮੇਂ ਜਾਂ ਪਿਛਲੇ ਕੁਝ ਸਮੇਂ ਤੋਂ ਇੰਤਕਾਲ ਕਿਉਂ ਨਹੀਂ ਹੋ ਰਹੇ ਸੀ?
ਤੁਹਾਨੂੰ ਪਤਾ ਹੀ ਹੈ ਜੀ ਪਿਛਲੀਆਂ ਸਰਕਾਰਾਂ ਦੀ ਜਾਂ ਲੀਡਰਾਂ ਦੀ ਕੀ ਸੋਚ ਸੀ। ਜੇ ਸੋਚ ਆਮ ਜਨਤਾ ਦੇ ਪ੍ਰਤੀ ਜਵਾਬਦੇਹ ਹੁੰਦੀ ਜਾਂ ਕੰਮ ਦੇ ਪ੍ਰਤੀ ਹੁੰਦੀ ਨਿਸ਼ਠਾ, ਤੇ ਉਹ ਪਹਿਲਾਂ ਇਦਾਂ ਦੀਆਂ ਮੁਸ਼ਕਲਾਂ ਮੈਨੂੰ ਰਹਿਣੀਆਂ ਨਹੀਂ। ਮੈਂ ਹੁਣ ਦੇਖ ਰਿਹਾ ਕਈਆਂ ਦੇ ਇੰਤਕਾਲ 4-4, 5-5, 6-6 ਸਾਲ ਪੁਰਾਣੇ ਆ, ਬੜੇ ਚਿਰ ਤੋਂ ਇੰਤਕਾਲ ਲੰਬਿਤ ਚੱਲੇ ਆ ਰਹੇ ਆ, ਪਰ ਮੁੱਖ ਮੰਤਰੀ ਸਾਹਿਬ ਦੇ ਸਭ ਕੁਝ ਧਿਆਨ 'ਚ ਆ ਔਰ ਸਾਡੇ ਜੋ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਤੇ ਹੋਰ ਲੀਡਰ ਹਰ ਗੱਲ ਮੁੱਖ ਮੰਤਰੀ ਸਾਹਿਬ ਪਹੁੰਚਾ ਰਹੇ ਆ, ਤਾਂ ਉਹ ਆਉਣ ਵਾਲੇ ਸਮੇਂ 'ਚ ਇਦਾਂ ਹੀ ਕੁਛ ਨਾ ਕੁਛ ਵੱਖਰਾ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਆਮ ਜਨਤਾ ਨੂੰ ਕੀ ਤੁਹਾਡੀ?
ਆਮ ਜਨਤਾ ਨੂੰ ਇਹੋ ਹੀ ਕਹਿਣਾ ਚਾਹੂੰਗਾ ਕਿ ਭਰੋਸਾ ਰੱਖੋ ਇਸ ਸਰਕਾਰ ਤੇ। ਇਹ ਸਰਕਾਰ ਸਿਰਫ ਤੇ ਸਿਰਫ ਤੁਹਾਡੇ ਲਈ ਜਵਾਬਦੇਹ ਆ, ਕਿਸੇ ਖਾਸ ਬੰਦੇ ਲਈ ਜਾਂ ਖਾਸ ਲੀਡਰਾਂ ਲਈ ਜਵਾਬਦੇਹ ਨਹੀਂ ਹੈਗੀ। ਇਹ ਸਿਰਫ ਆਮ ਜਨਤਾ ਲਈ ਜਵਾਬਦੇਹ ਆ ਤੇ ਆਮ ਜਨਤਾ ਦੇ ਕੰਮਾਂ ਨੂੰ ਹੀ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਹਾਲੇ ਸਿਰਫ ਤਕਰੀਬਨ 2 ਸਾਲ ਦੇ ਕਰੀਬ ਹੋਏ ਆ ਤੇ ਤੁਸੀਂ ਇਹਨਾਂ ਦੇ 5 ਸਾਲ ਕੰਪਲੀਟ ਤੇ ਦੇਖਿਓ, ਇੰਨੇ ਕੁ ਕੰਮ ਹੋ ਜਾਣੇ ਆ ਕਿ ਜਿੱਦਾਂ ਤੁਸੀਂ ਸਿਹਤ ਵਿੱਚ ਜਾਂ ਤੁਸੀਂ ਸਕੂਲਾਂ ਵਿੱਚ ਦੇਖ ਹੀ ਰਹੇ ਆ ਸੁਧਾਰ, ਇਦਾਂ ਹੀ ਆਉਣ ਵਾਲੇ ਸਮੇਂ 'ਚ ਤਹਿਸੀਲਾਂ 'ਚ ਵੀ ਇਹਨਾਂ ਦਾ ਇਨਫਰਾਸਟ੍ਰਕਚਰ ਵੀ ਹੋਰ ਵਧੀਆ ਕਰ ਰਹੇ ਆ। ਔਰ ਭਰਤੀਆਂ ਜਿਹੜੀ ਖਾਸ ਤੌਰ ਤੇ ਪਿਛਲੀਆਂ ਸਰਕਾਰਾਂ ਨੇ ਬਿਲਕੁਲ ਭਰਤੀਆਂ ਨਹੀਂ ਕੀਤੀਆਂ, ਭਾਵੇਂ ਉਹ ਪਟਵਾਰੀ ਹੋਣ ਭਾਵੇਂ ਹੋਰ ਹੋਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੀ ਕਰ ਰਹੇ ਹਾਂ।
ਤਹਿਸੀਲਦਾਰ ਸਾਹਿਬ, ਇੱਕ ਕੈਂਪ ਲਗਾਇਆ ਤੁਸੀਂ ਇੰਤਕਾਲ ਸੰਬੰਧੀ ਜਿਹੜੇ ਪਿਛਲੇ ਸਮੇਂ ਤੋਂ ਪੈਂਡਿੰਗ ਸੀ, ਕਿਸ ਤਰ੍ਹਾਂ ਦਾ ਰਿਸਪੌਂਸ ਆ ਲੋਕਾਂ ਦਾ?
ਜ਼ਿਮੀਂਦਾਰਾਂ ਦਾ ਬਹੁਤ ਵਧੀਆ ਰਿਸਪੌਂਸ ਹੈ। ਬਹੁਤ ਸਾਰੇ ਜ਼ਿਮੀਂਦਾਰ ਜਿਨ੍ਹਾਂ ਦੇ ਪੁਰਾਣੇ ਪਏ ਕੰਮ ਨੇ, ਸਾਰੇ ਅੱਜ ਹਾਜ਼ਰ ਆਏ ਨੇ ਔਰ ਸਾਰਿਆਂ ਨੂੰ ਉਹਨਾਂ ਦਾ ਸੋਲੂਸ਼ਨ ਨਾਲ ਦੇ ਨਾਲ ਹੀ ਅਸੀਂ ਕਰੀ ਗਏ ਹਾਂ। ਤੇ ਮਾਨਯੋਗ ਸੀਐਮ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਇਹਦੇ ਨਾਲ ਪਬਲਿਕ ਨੂੰ ਬੜਾ ਵੱਡਾ ਸਾਰਾ ਫਾਇਦਾ ਹੋ ਜਾਊਗਾ।
ਸਰ, ਬੀਤੇ ਦਿਨ ਛੁੱਟੀ ਵਾਲੀ ਉਹਦੇ ਵਿੱਚ ਕਿੰਨੇ ਕੁ ਇੰਤਕਾਲ ਟੋਟਲ ਉਹਨਾਂ ਤੋਂ?
ਮਿਤੀ 6/1/24 ਨੂੰ ਇਸ ਤਰ੍ਹਾਂ ਦਾ ਇੱਕ ਕੈਂਪ ਲਗਾਇਆ ਗਿਆ ਸੀਗਾ, ਜਿਹਦੇ ਵਿੱਚ ਸਾਡੀ ਤਹਿਸੀਲ ਦੇ ਵਿੱਚ 91 ਇੰਤਕਾਲਾਂ ਦਾ ਨਿਪਟਾਰਾ ਕੀਤਾ ਗਿਆ ਸੀਗਾ।
ਕਿੰਨੇ ਇੰਤਕਾਲ ਹੁਣ ਤੱਕ ਹੋ ਚੁੱਕੇ ਹਨ?
ਅੱਜ ਇਸ ਤੋਂ ਪਹਿਲਾਂ ਚਾਰ ਇੰਤਕਾਲ ਜਿਹੜੇ ਉਹ ਪੇਸ਼ ਹੋਏ ਨੇ, ਉਹ ਚਾਰੇ ਮਨਜ਼ੂਰ ਕਰ ਦਿੱਤੇ ਗਏ ਨੇ। ਪਰ ਬਹੁਤ ਸਾਰਾ ਜਿਹੜਾ ਇਹ ਜਿਹਾ ਹੈ ਕਿ ਜਿਹੜੇ ਇੰਤਕਾਲ ਅਜੇ ਤੱਕ ਦਰਜ ਹੀ ਨਹੀਂ ਹੋਏ, ਉਹਨਾਂ ਲੋਕਾਂ ਦੀਆਂ ਸਾਰਿਆਂ ਨੂੰ ਉਹਦਾ ਜਿਵੇਂ ਜਿਵੇਂ ਪ੍ਰੋਸੀਜਰ ਬਣਦਾ ਹੈ, ਪਟਵਾਰੀ ਹਲਕਾ ਨੂੰ ਕਿਹਾ ਵੀ ਉਹ ਦਰਜ ਕਰੋ ਤੇ ਦਰਜ ਕਰਕੇ ਮੇਰੇ ਕੋਲ ਪੇਸ਼ ਕਰੋ ਤੇ ਉਹ ਨਾਲ ਦੇ ਨਾਲ ਫੈਸਲਾ ਕੀਤਾ ਜਾਵੇ।
ਆਮ ਜਨਤਾ ਨੂੰ ਕੀ ਅਪੀਲ ਹੈ?
ਆਮ ਜਨਤਾ ਨੂੰ ਇਹ ਮੇਰੇ ਵੱਲੋਂ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਆਉਣ ਤੇ ਆਪਣੇ ਆਪਣੇ ਕੰਮ ਜਿਹੜੇ ਪੁਰਾਣੇ ਪੈਂਡਿੰਗ ਪਏ ਨੇ, ਬੜੇ ਚਿਰ ਦੇ ਜ਼ਿਮੀਂਦਾਰ ਖਰਾਬ ਹੋਏ ਫਿਰਦੇ ਨੇ, ਉਹ ਸਾਰੇ ਹਾਜ਼ਰ ਹੋਣ ਤੇ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲੈਣ ਤੇ ਆਪਣੇ ਜਿਹੜੇ ਕੰਮ ਕਰਵਾਉਣ।